ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਤੁਹਾਨੂੰ ਇੱਕ ਨਵਾਂ ਰੰਗ ਜਿਹੜਾ ਉਹ ਐਸ SAMBHU KISAN MORCHA 2 ਦੇ ਵਿੱਚ ਵਿਖਾਲਣ ਜਾ ਰਹੇ ਆ। ਆ ਵੀਰ ਨਾ ਨਵੀਂ ਗੱਡੀ ਲੈ ਕੇ ਆਏ ਆ, ਮੈਂ ਇੱਕ ਮਿੰਟ ਅੱਗੋਂ ਵਿਖਾਲ ਦਿੰਦਾ ਵੀ ਬਿਲਕੁਲ ਸਿੱਧੀ ਏਜੰਸੀ ਦੇ ਵਿੱਚੋਂ ਲੈ ਕੇ, ਨੰਬਰ ਪਲੇਟ ਵੀ ਨਹੀਂ ਅਜੇ ਕੋਈ ਲੱਗੀ ਆ, ਫੁੱਲ ਉੱਤੇ ਲੱਗੇ ਹੋਏ ਨੇ ਤੇ ਸਿੱਧੇ ਜਿਹੜੇ ਉਹ ਮੋਰਚੇ ਦੇ ਵਿੱਚ ਹੀ ਲੈ ਕੇ ਆਏ ਨੇ। ਤੇ ਨਾਲ ਜਿਹੜੇ ਵੀਰ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਸੰਨ ਸਾਹਿਬ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਤੋਂ ਚੱਲ ਕੇ ਆਏ ਨੇ। ਵੀਰ ਜੀ, ਇਸ ਗੱਡੀ ਦੇ ਉੱਤੇ ਕੀ ਹੁਣ ਮੋਰਚੇ ਵਾਲੇ ਸਿੰਘਾਂ ਦਾ ਆਉਣ ਜਾਣ ਜਿਹੜਾ ਇਸੇ ਗੱਡੀ ਤੇ ਹੋਊਗਾ ਜੀ?
ਬਿਲਕੁਲ ਜੀ, ਲਈ ਇਸੇ ਕਰਕੇ ਆ ਵੀ ਹੁਣ ਜਿਸ ਤਰ੍ਹਾਂ ਅੱਗੇ ਦਿੱਲੀ ਜਾਂਦੇ ਰਹੇ ਆ।
ਅੱਛਾ ਜੀ।
ਉੱਥੇ ਵੀ ਵੇਖੋ ਆਪਣਾ ਸਾਲ ਤੋਂ ਉੱਪਰ ਮੋਰਚਾ ਲੱਗਾ ਸੀ।
ਬਿਲਕੁਲ ਜੀ।
ਤੇ ਉੱਥੇ ਵੀ ਚਲੋ ਦਾਸ ਨੇ, ਇਹ ਵੀਰ ਆ ਮੇਰੇ ਨਾਲ, ਇਹਨਾਂ ਦੇ ਨਾਲ ਆਪਾਂ ਮਾੜਾ ਮੋਟਾ ਸਹਿਯੋਗ ਕਰਦੇ ਰਹੇ ਅੱਗੇ ਵੀ।
ਠੀਕ ਹੈ ਜੀ।
ਹੁਣ ਵੀ ਗੁਰੂ ਮਹਾਰਾਜ ਨੇ ਬੜਾ ਦਿੱਤਾ, ਬੇਟੇ ਆਪਣੇ ਬੱਚੇ ਬਾਹਰ ਆ।
ਠੀਕ ਹੈ ਜੀ।
ਉਹਨਾਂ ਕਿਹਾ ਵੀ ਇੱਕ ਮਿੰਟ ਢਿੱਲ ਨਹੀਂ ਕਰਨੀ, ਵੀ ਜਿੰਨੀਆਂ ਸਵਾਰੀਆਂ ਇੱਥੋਂ ਸੰਗਤ ਜਾਣੀ ਆ, ਆਉਣੀ ਆ, ਜਿਸ ਤਰ੍ਹਾਂ ਇੱਥੇ 10 20 ਆ ਗਏ, 10 20 ਚੱਲ ਗਏ, ਤੇ ਲੈ ਕੇ ਆਉਣ ਜਾਣ ਇਸ ਗੱਡੀ ਤੇ ਹੋਊ।
ਕਿੰਨੇ ਲੱਖ ਰੁਪਏ ਦੀ ਇਹ ਗੱਡੀ ਲੈ ਕੇ ਆਏ ਤੁਸੀਂ?
ਇਹ 22 ਲੱਖ ਦੀ ਲੈ ਕੇ ਆਏ ਜੀ।
22 ਲੱਖ ਰੁਪਏ ਦੀ ਭਾਈ ਸਾਹਿਬ ਹੁਣੀ ਗੱਡੀ ਲੈ ਕੇ, ਤੇ ਉਹ ਆਂਦੇ ਵੀ ਸਪੈਸ਼ਲ ਇਸੇ ਵਾਸਤੇ ਲਈ, ਜਿੰਨਾ ਚਿਰ ਮੋਰਚਾ ਚੱਲੂਗਾ ਨਾ, ਓਨਾ ਚਿਰ ਇਸ ਗੱਡੀ ਦੇ ਉੱਤੇ ਆਉਣ ਜਾਣ ਜਿਹੜਾ ਉਹ ਕਿਸਾਨ ਵੀਰਾਂ ਦਾ ਹੋਊਗਾ। ਸੋ ਬਾਕੀ ਵੀਰਾਂ ਨੂੰ ਵੀ ਬੇਨਤੀ ਹੈ ਵੀ ਇਸ ਤਰ੍ਹਾਂ ਦਾ ਬਹੁਤ ਕੁਝ ਤੁਹਾਨੂੰ ਜਿਹੜਾ ਉਹ ਇੱਥੇ ਵੇਖਣ ਵਾਸਤੇ, ਸਿੱਖਣ ਵਾਸਤੇ ਮਿਲਣਾ ਆ। ਸਾਡੇ ਸਤਿਕਾਰਯੋਗ ਬਜ਼ੁਰਗ ਜਿਹੜੇ ਉਹ ਮੋਰਚੇ ਗੱਡ ਕੇ ਬੈਠੇ ਹੋਏ ਨੇ, ਟਰੈਕਟਰ ਟਰਾਲੀਆਂ ਸਾਰਾ ਕੁਝ। ਜਿਨ੍ਹਾਂ ਦਾ ਜੇ ਮਨ ਨਹੀਂ ਨਾ ਬਣਦਾ ਤੁਰਨ ਵਾਸਤੇ, ਉਹਨਾਂ ਵਾਸਤੇ ਇਹ ਐਪਰੀਸ਼ੀਏਸ਼ਨ ਵਾ ਵੀ ਉਹ ਕਿਰਪਾ ਕਰਕੇ ਵੀ ਜ਼ਰੂਰ ਆਪੋ ਆਪਣਾ ਮਨ ਬਣਾਓ। ਇੱਕ ਵਾਰੀ ਜਿਹੜਾ ਇੱਥੇ ਆ ਗਿਆ ਨਾ, ਉਹ ਮੁੜ ਕੇ ਆਪਣੇ ਆਪ ਹੀ ਵਾਰ-ਵਾਰ ਆਈ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।